ਛਪਾਰ ਦਾ ਮੇਲਾ ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ। ਸ਼ਾਮ ਦਾ ਸਮਾਂ ਤੇ ਇਸ ਟਾਈਮ ਛੇ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਆ ਤੇ ਇਸ ਟਾਈਮ ਜਿਹੜਾ ਹੁਣ ਇਕੱਠ ਪੂਰਾ ਹੋ ਗਿਆ। ਦੁਪਹਿਰੇ ਜਿਹੜਾ ਇਕੱਠ ਇੰਨਾ ਨਹੀਂ ਸੀਗਾ। ਆਹ ਵੇਖੋ ਕਿੱਡੀ ਸੋਹਣੀ ਤਸਵੀਰ ਆ ਇਹ, ਕਿੰਨੇ ਜਿਹੜੇ ਆਪਣੇ ਬਾਪੂ ਦੇ ਮੋਢਿਆਂ ਤੇ ਬੈਠੇ ਆ, ਬਹੁਤ ਸੋਹਣੇ ਲੱਗਦੇ ਆ ਬੈਠੇ। ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਆਪਾਂ ਛਪਾਰ ਪਿੰਡ ਦੇ ਵਿੱਚ ਖੜੇ ਹੈਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਛਪਾਰ ਪਿੰਡ ਪੈਂਦਾ ਹੈਗਾ ਤੇ ਛਪਾਰ ਦਾ ਮੇਲਾ ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ ਮੰਨਿਆ ਜਾਂਦਾ। ਉਧਰ ਕੈਮਰਾ ਕਰਕੇ ਦਿਖਾ ਦੇ ਤੇ ਉਧਰ ਬਾਈ ਸਾਹਮਣੇ ਜਿਵੇਂ ਕਿ ਤੁਹਾਨੂੰ ਦੂਰ ਤੱਕ ਨਿਗਾਹ ਜਾਂਦੀ ਹੈ, ਉਧਰ ਪਾਥੀਆਂ ਪਈਆਂ ਆਪਣੀ ਮਠਿਆਈ ਵਾਲੀਆਂ ਤੇ ਇਧਰਲੀ ਸਾਈਡ ਆਪਣੇ ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਸਿੰਘ ਸਭਾ। ਅੱਗੇ ਚੱਲਦੇ ਆ, ਆਜੋ ਬਾਈ ਦਿਖਾਉਣੇ ਆਗੇ। ਤੇ ਪਿਛਲੇ ਸਾਲ ਜਿਹੜਾ ਇਕੱਠ ਬਹੁਤ ਜ਼ਿਆਦਾ ਸੀਗਾ, ਇਸ ਇਸ ਸਾਲ ਨਾ ਇਕੱਠ ਇੰਨਾ ਨਹੀਂ ਹੈਗਾ ਗਾ। ਤੇ ਆਹ ਦੁਕਾਨਾਂ ਦੁਕਾਨਾਂ ਦਿਖਾ ਦੇ ਬਈ, ਇੱਧਰ ਆੜੀਆਂ ਲੱਗੀਆਂ ਪਈਆਂ ਹੈਗੀਆਂ। ਪਿਛਲੇ ਸਾਲ ਇਕੱਠ ਬਹੁਤ ਸੀਗਾ, ਇਸ ਸਾਲ ਇੰਨਾ ਇਕੱਠ ਨਹੀਂ ਹੈਗਾ। ਇਸ ਸਾਲ ਇਕੱਠ ਕਿਉਂ ਨਹੀਂ ਹੈਗਾ? ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਹਨਾ, ਤੇ ਪਾਣੀ ਬਹੁਤ ਜ਼ਿਆਦਾ, ਉਸ ਦਾ ਕਰਕੇ ਜਿਹੜੇ ਆਪਣੇ ਸੇਵਾਦਾਰ ਆ ਜਾਂ ਆਪਣੇ ਜਿਹੜੇ ਲੋਕ ਆ ਉਧਰ ਸੇਵਾ ਕਰੀ ਜਾਂਦੇ ਆ। ਇਸ ਵਾਰੀ ਇੰਨਾ ਮਾਹੌਲ ਨਹੀਂ ਲੱਗਦਾ ਹੈਗਾ। ਤੇ ਪਿਛਲੇ ਸਾਲ ਤਾਂ ਬਾਈ ਜਮਾਂ ਹੀ ਬਿਲਕੁਲ ਨਾ ਪੈਰ ਧਰਨ ਨੂੰ ਥਾਂ ਨਹੀਂ ਸੀਗਾ, ਸੁੱਖੀ ਯਕੀਨ ਨਹੀਂ ਮੰਨਣਾ ਬਾਈ। ਬਾਕੀ ਅੱਗੇ ਚੱਲ ਕੇ ਆਪਾਂ ਦੇਖਦੇ ਆਂਗੇ, ਅੱਗੇ ਚੰਡੋਲਾਂ ਲੱਗੀਆਂ ਹੋਈਆਂ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਅੱਜ ਹੈਗੀ ਆ ਬਾਈ ਗਿਆਰਾਂ ਤਰੀਕ, ਪੰਜ ਤਰੀਕ ਤੋਂ ਲੈ ਕੇ ਜਿਹੜਾ ਬਾਰਾਂ ਤਰੀਕ ਤੱਕ ਲੱਗਣਾ ਹੁੰਦਾ ਹੈਗਾ। ਬਾਕੀ ਮੀਂਹ ਪੈਣ ਦਾ ਕਰਕੇ ਕਹਿੰਦੇ ਦੋ ਤਰੀਕ ਦੋ ਦਿਨ ਵਧਾ ਦੇ, ਚੌਦਾਂ ਤਰੀਕ ਤੱਕ ਲੱਗੂਗਾ। ਤੇ ਆਹ ਦਿਖਾ ਦੇ ਬਾਬਾ ਜੀ ਇੱਧਰ, ਬਾਹਰਲੀ ਕੰਟਰੀ ਜੇ ਕਿਸੇ ਨੇ ਜਾਣਾ ਹੋਵੇ ਤਾਂ ਜਾ ਸਕਦਾ ਸਿੱਧਾ ਹੀ। ਬਾਜ਼ਾਰ ਦੇ ਨਾਲ ਹੀ ਬਈ ਇੱਧਰ ਪੀਰਖਾਨਾ ਬਾਬੇ ਦਾ। ਤੇ ਆਪਾਂ ਅੰਦਰ ਚੱਲਦੇ, ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰ ਪੀਰਖਾਨਾ ਬਾਬੇ ਦਾ। ਆਹ ਰੌਣਕ ਮੇਲਾ ਇੱਧਰ ਜਿਹੜਾ ਲੱਗਿਆ ਹੋਇਆ ਹੈਗਾ। ਛਪਾਰ ਦਾ ਮੇਲਾ ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਵਧੀਆ ਜਿਹੜਾ ਮੰਨਿਆ ਜਾਂਦਾ ਹੈਗਾ। ਸਭ ਤੋਂ ਵੱਧ ਇਕੱਠ ਜਿਹੜਾ ਮਾਲਵੇ ਦੇ ਮਸ਼ਹੂਰ ਜਿਹੜੇ ਮੇਲੇ ਛਪਾਰ ਦੇ ਹੁੰਦਾ ਹੈਗਾ। ਪਰ ਇਸ ਵਾਰ ਜਿਹੜੀ ਰੌਣਕ ਜਿਹੜੀ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੀ। ਬਸ ਕਾਰਨ ਵੱਡਾ ਇਹੀ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਨਾ ਬਾਈ ਹੜ੍ਹ ਆਏ ਹੋਏ ਆ ਤੇ ਆਪਣੇ ਲੋਕ ਜਿਹੜੇ ਹੈਗੇ ਉਧਰ ਸੇਵਾ ਕਰੀ ਜਾਂਦੇ ਆ, ਉਹਨੇ ਸਹਾਇਤਾ ਕਰੀ ਜਾਂਦੇ ਆ, ਤਾਂ ਕਰਕੇ ਉਧਰ ਇਕੱਠ ਘੱਟ ਹੈਗਾ। ਤਾਂ ਆਪਣੇ ਪਿੰਡ ਵੱਲੋਂ ਜਿਹੜੀ ਸੇਵਾ ਗਈ ਸੀਗੀ, ਆਪਾਂ ਵੀ ਉਧਰ ਹੀ ਬਿਜੀ ਸੀਗੇ ਤੇ ਦੋ ਕੁ ਦਿਨ ਪਹਿਲਾਂ ਹੀ ਆਪਾਂ ਆਏ ਆਂਗੇ, ਕੁਝ ਕੰਮਕਾਰ ਸੀਗੇ ਤੇ ਅੱਜ ਸਵੇਰੇ ਹੀ ਆਪਾਂ ਇੱਧਰ ਆ ਗਏ ਆ। ਜੈ ਪੀਰਾਂ ਦੀ। ਇਹ ਸਾਹਮਣੇ ਸੰਗਤਾਂ ਖੜੀਆਂ ਪ੍ਰਸ਼ਾਦੇ ਲਈ ਖੜੀਆਂ, ਪ੍ਰਸ਼ਾਦਾ ਛਕਣ ਲਈ। ਤੇ ਲਾਈਨ ਦੇਖ ਲਓ ਕਿੱਡੀ ਲੰਮੀ ਲੱਗੀ ਆ ਬਾਈ। ਉਧਰ ਵੀ ਦੇਖ ਲਓ, ਉਹ ਦੂਰ ਦੂਰ ਤੱਕ। ਪੀਰਾਂ ਦੀ ਸਮਾਧ ਤੇ ਜਿਹੜੇ ਚਾਹ ਦਾ ਤੇ ਪਕੌੜੇ ਦਾ ਲੰਗਰ ਲਾਇਆ ਹੋਇਆ। ਆਹ ਇਕੱਠੀ ਜਗ੍ਹਾ ਤੇ ਕਰੀ ਬੈਠੇ ਵੇਖੇਗੇ ਕੀ ਆ ਇਹ? ਦੋ ਗੱਟੇ ਕਣਕ ਦੇ ਪ੍ਰਗਟ ਕਰ ਦੇਗੇ, ਬਾਰਾਂ ਲੱਖ ਤਾਂ ਰਹਿਣ ਦੇ। ਹੜ੍ਹ ਪੀੜਤਾਂ ਖਾਤਰ ਉਧਰ ਹੋਰ ਲਾਇਆ ਆਵਾਂਗੇ ਦੋ ਗੱਟੇ।
ਹੋਰ
ਅਭੀ ਤੂੰ ਫਿੱਟ ਨਹੀਂ ਆਇਆ।
ਕੁਛ ਨਹੀਂ ਬਾਈ ਯਾਰ, ਬਸ ਸਿੱਧੀ ਜੀ ਗੱਲ ਆ, ਫੁੱਦੂ ਬਣਾਉਂਦੇ ਆ, ਕੁਛ ਨਹੀਂ ਕੱਢਣ ਪਾਉਂਦੇ ਨਾ ਅੱਜ। ਵਿਹਲੇ ਆਪਣੇ ਵਾਲੇ ਬੰਦੇ ਸਾਰੇ ਆ ਜਿਹੜੇ ਬੰਦੇ ਵੇਖੀ ਜਾਂਦੇ ਆ। ਸ਼ਾਮ ਦਾ ਸਮਾਂ ਤੇ ਇਸ ਟਾਈਮ ਛੇ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਆ ਤੇ ਇਸ ਟਾਈਮ ਜਿਹੜਾ ਹੁਣ ਇਕੱਠ ਪੂਰਾ ਹੋ ਗਿਆ। ਦੁਪਹਿਰੇ ਜਿਹੜਾ ਇਕੱਠ ਇੰਨਾ ਨਹੀਂ ਸੀਗਾ ਤੇ ਹੁਣ ਆਪਾਂ ਤੁਹਾਨੂੰ ਮਾਹੌਲ ਦਿਖਾਉਣੇ ਆ ਤੇ ਜਿਹੜੀਆਂ ਲਾਈਟਾਂ ਵੀ ਚੱਲ ਪਈਆਂ, ਉਹ ਸਾਹਮਣੇ ਦੇਖ ਲਓ, ਜਿਹੜੀਆਂ ਨਾ ਚੰਡੋਲਾਂ ਚੰਡੋਲਾਂ ਦੀਆਂ ਲਾਈਟਾਂ ਚੱਲ ਪਈਆਂ ਹੁਣ। ਤੇ ਪਹਿਲਾਂ ਨਾਲੋਂ ਇਕੱਠ ਜਿਹੜਾ ਸਵੇਰ ਨਾਲੋਂ ਵੱਧ ਗਿਆ ਪੂਰਾ। ਤੇ ਇਧਰਲੀ ਸਾਈਡ ਸਿੰਘਾਂ ਦੇ ਸ਼ਸਤਰ, ਸਿੰਘਾਂ ਦੇ ਪੀਰ ਕਹਿੰਦੇ ਜਿਹਨੂੰ, ਸ਼ਸਤਰ ਰੱਖੇ ਹੋਏ ਆ ਸਿੰਘਾਂ ਨੇ ਇਧਰ ਆਪਣੇ। ਤੇ ਇੱਧਰ ਖਾਲਸਾ ਜੀ ਜਿਹੜੀ ਮਿੱਠੀ ਸ਼ਰਧਾਈ ਬਣਾ ਰਹੇ ਆ ਤੇ ਜੇ ਕਿਸੇ ਨੇ ਬਾਹਰ ਬੂਰ ਜਾਣਾ ਹੋਵੇ ਤਾਂ ਇਹਨਾਂ ਕੋਲ ਸ਼ਰਧਾਈ ਪੀ ਕੇ ਸਿੱਧਾ ਬਾਹਰ ਦਾ ਬਾਹਰ ਦਾ ਜਿਹੜਾ ਵੀਜ਼ਾ ਲੈ ਸਕਦਾ, ਸਿੱਧਾ ਹੀ ਸਿੱਧਾ ਵੀਜ਼ਾ ਮਿਲਦਾ ਬਾਹਰ ਦਾ। ਇਸ ਵੇਲੇ ਮਾਹੌਲ ਜਿਹੜਾ ਵਧੀਆ ਬਣਿਆ ਪਿਆ ਪੂਰਾ ਤੇ ਰੌਣਕ ਮੇਲੇ ਇਸ ਟਾਈਮ ਪੂਰੇ ਹੈਗੇ। ਸਵੇਰੇ ਤਾਂ ਇੰਨੀ ਹੈ ਨਹੀਂ ਸੀ ਇਕੱਠ। ਤੇ ਆ ਜਵਾਕ ਨੂੰ ਚਾਅ ਦੇਖੋ ਕਿੰਨਾ ਹਨਾ, ਆਪਦੇ ਅਮ, ਬਾਪੂ ਦੇ ਮੋਢਿਆਂ ਤੇ ਬੈਠਾ ਹੈਗਾ ਤੇ ਜਦੋਂ ਛੋਟਾ ਜਵਾਕ ਉਹਨਾਂ ਨੂੰ ਚਾਅ ਕਿੰਨਾ ਹੁੰਦਾ ਹਨਾ। ਆਹ ਵੇਖੋ ਕਿੱਡੀ ਸੋਹਣੀ ਤਸਵੀਰ ਆ ਇਹ। ਕਿੰਨੇ ਜਿਹੜੇ ਆਪਣੇ ਬਾਪੂ ਦੇ ਮੋਢਿਆਂ ਤੇ ਬੈਠੇ ਆ, ਬਹੁਤ ਸੋਹਣੇ ਲੱਗਦੇ ਆ ਬੈਠੇ।